ਦੋਸਤੋ, ਮੈਂ ਇੱਕ ਵੀਡੀਓ ਦੇਖ ਰਿਹਾ ਸੀ ਕਿ ਜਿਹੜਾ ਅੱਜ ਕੱਲ ਨੌਜਵਾਨਾਂ ਦੇ ਵਿੱਚ ਬੜਾ ਟ੍ਰੈਂਡ ਚੱਲਿਆ ਹੋਇਆ ਹੈ ਸ਼ੋਬਾਜ਼ੀ ਦੇ ਲਈ ਕਿ OFF-RODING, ਜਿੱਦਾਂ ਕਿ ਆਪਣੇ ਮਹਿੰਗੇ ਮਹਿੰਗੇ ਜਿਹੜੇ ਵਹੀਕਲ ਨੇ ਉਹ OFF-RODING ਦੇ ਲਈ ਆਪਣੇ ਆਪ ਨੂੰ ਸ਼ੋਅ ਕਰਨ ਦੇ ਲਈ। ਮੈਂ ਤਾਂ ਇਹੀ ਕਹਾਂਗਾ, ਕੋਈ ਇਹਦੇ ਵਿੱਚ ਮੈਨੂੰ ਕੋਈ ਇਦਾਂ ਦੀ ਕੋਈ ਖੇਲ ਜਾਂ ਗੇਮ ਨਹੀਂ ਲੱਗਦੀ, ਕੋਈ ਮੈਨੂੰ ਇਹਦੇ ਵਿੱਚ ਕੋਈ ਇਦਾਂ ਦਾ ਕੋਈ ਐਕਸਰਸਾਈਜ਼ ਨਹੀਂ ਲੱਗਦੀ ਕਿ ਜਿਹਦੇ ਨਾਲ ਤੁਹਾਡੀ ਜਿਹੜੀ ਸਰੀਰਕ ਫਿਟਨੈਸ ਹੈ ਜਾਂ ਜਿਹਦੇ ਨਾਲ ਤੁਹਾਡੇ ਇੱਕ ਜਿਹੜਾ ਕਿ ਇੱਕ ਗੇਮ ਦੇ ਬੈਨੀਫਿਟ ਹੁੰਦੇ ਨੇ, ਉਹਦੇ ਨਾਲ ਕੋਈ ਇਸ ਦਾ ਬੈਨੀਫਿਟ ਹੋਵੇਗਾ। ਲੇਕਿਨ ਸਾਰਾ ਪੰਜਾਬ ਸਾਡਾ ਅੱਜ ਹੜ੍ਹਾਂ ਦੀ ਮਾਰ ਦੇ ਵਿੱਚ ਹੈ। ਉਹ ਘਰ ਜਿਨ੍ਹਾਂ ਦੇ ਵਿੱਚ ਛੱਤਾਂ ਤੱਕ ਪਾਣੀ ਆ ਚੁੱਕਿਆ ਹੈ, ਵੱਡੀਆਂ ਵੱਡੀਆਂ ਇਮਾਰਤਾਂ ਨੇ ਜਿਹੜੀਆਂ ਉਹ ਢਹਿ ਢੇਰੀਆਂ ਹੋ ਗਈਆਂ ਨੇ। ਪੰਜਾਬ ਦੇ ਵਿੱਚ ਹਿੰਦੁਸਤਾਨ ਦਾ ਢਿੱਡ ਭਰਨ ਵਾਲਾ ਕਿਸਾਨ, ਉਹਦੀਆਂ ਜਿਹੜੀਆਂ ਫਸਲਾਂ ਨੇ ਉਹ ਢਹਿ ਢੇਰੀ ਹੋ ਗਈਆਂ ਨੇ। ਇਸ ਦੇ ਨਾਲ ਜਿੰਨੇ ਪੰਜਾਬ ਦੇ ਵਿੱਚ ਧੰਦੇ ਨੇ, ਚਾਹੇ ਛੋਟੇ ਧੰਦੇ ਕਰਨ ਵਾਲੇ ਨੇ ਚਾਹੇ ਵੱਡੇ, ਉਹ ਸਾਰੇ ਇੱਕ ਤਰ੍ਹਾਂ ਨਾਲ ਮਲੀਆਮੇਟ ਹੋ ਗਏ ਨੇ ਤੇ ਲੋਕਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਕਿ ਤੁਸੀਂ ਸੋਚ ਨਹੀਂ ਸਕਦੇ। ਇਸ ਦੇ ਨਾਲ ਦੋਸਤੋ, ਕੁਝ ਜਿਹੜੇ ਸ਼ਰਾਰਿਕ ਨੌਜਵਾਨ, ਮੈਂ ਤਾਂ ਵੈਸੇ ਨੌਜਵਾਨ ਨਹੀਂ ਕਹੂੰਗਾ, ਇਹ ਜ਼ਿਆਦਾ ਏਜ ਦੇ ਲੱਗਦੇ ਨੇ, ਕਿ ਜਿਹੜੇ ਇੱਕ ਇਸ ਚੀਜ਼ ਨੂੰ OFF-RODING ਦਾ ਨਾਂ ਦਿੰਦੇ ਨੇ, ਜਾਨ ਹੈ ਜਿਹੜੀ ਜੋਖਮ ਚ ਪਾਉਂਦੇ ਨੇ, ਇੱਕ ਤਰ੍ਹਾਂ ਦੀ ਜਿਹੜੀ ਚੋੜ ਕਰਦੇ ਨੇ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ, ਸੋਸ਼ਲ ਮੀਡੀਆ ਦੇ ਅੱਜ ਦੇ ਦੌਰ ਤੇ ਇਹੋ ਜਿਹੀਆਂ ਵੀਡੀਓ ਦੇਖ ਕੇ ਸਾਡੇ ਜਿਹੜੇ ਹੋਰ ਨੌਜਵਾਨ ਨੇ ਉਹ ਵੀ ਆਕਰਸ਼ਿਤ ਹੁੰਦੇ ਨੇ। ਦੋਸਤੋ ਦੇਖੋ, ਚੰਡੀਗੜ੍ਹ ਮੁੱਲਨਪੁਰ ਕਰਕੇ ਕੋਈ ਜਗ੍ਹਾ ਹੈ, ਉੱਥੇ ਕਿੰਨਾ ਪਾਣੀ ਜਿਹੜਾ ਵਗ ਰਿਹਾ ਹੈ, ਉਹਦੇ ਵਿੱਚ ਪਤਾ ਹੁੰਦੇ ਹੋਏ ਇੱਕ ਆਪਣੀ ਸ਼ੋਬਾਜ਼ੀ ਕਰਦੇ ਹੋਏ ਆਪਣੀ ਜਿਹੜੀ ਜਾਨ ਹੈ ਉਹ ਜੋਖਮ ਚ ਪਾਉਂਦੇ ਨੇ। ਕਿਸ ਤਰ੍ਹਾਂ ਫਿਰ ਜਿਹੜੀ ਜਾਨ ਹੈ ਇਹਨਾਂ ਦੀ ਬਹੁਤ ਮੁਸ਼ਕਲ ਨਾਲ ਬਚਦੀ ਹੈ। ਹੁਣ ਮੇਰੀ ਪ੍ਰਸ਼ਾਸਨ ਨੂੰ ਇੱਕ ਹੀ ਮੰਗ ਹੈ ਕਿ ਜਿੱਥੇ ਇਹਨਾਂ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਹੈ ਪਰਮਾਨੈਂਟ ਬੈਨ ਹੋਵੇ ਤੇ ਇਹਨਾਂ ਦੀ ਜਿਹੜਾ ਵਹੀਕਲ ਹੈ ਉਹ ਵੀ ਪਰਮਾਨੈਂਟ ਹੈ ਜਿਹੜਾ ਜ਼ਬਤ ਹੋਵੇ। ਇਸ ਦੇ ਨਾਲ ਜਿਹੜੀ ਹੋਰ ਕਾਨੂੰਨੀ ਕਾਰਵਾਈ ਹੈ ਉਹ ਵੀ ਇਹਨਾਂ ਦੇ ਖਿਲਾਫ ਸਖਤ ਹੋਵੇ। ਅਗਰ ਇਹਨਾਂ ਨੂੰ ਕੋਈ ਸੀਗਾ, ਜਿੱਥੇ ਪੰਜਾਬ ਦੇ ਵਿੱਚ ਇੰਨੇ ਹੜ੍ਹ ਆਏ ਹੋਏ ਨੇ ਉੱਥੇ ਜਾ ਕੇ ਲੋਕਾਂ ਦੀ ਸੇਵਾ ਕਰਦੇ, ਕਿਸ ਤਰ੍ਹਾਂ ਦੀ ਦਿਖਾਵੇਬਾਜ਼ੀ ਹੈ? ਕੀ ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ? ਹਾਂ, ਇਸ ਦੇ ਨਾਲ ਫਿਰ ਮੈਂ ਕਹਿਣਾ ਕਿ ਸੋਸ਼ਲ ਮੀਡੀਆ ਤੇ ਇੱਕ ਦਿਖਾਵੇਬਾਜ਼ੀ ਦਾ ਕਾਰਨ ਹੈ ਜਿਹੜਾ ਸਾਡੇ ਨੌਜਵਾਨਾਂ ਨੂੰ ਆਕਰਸ਼ਿਤ ਕਰਦਾ ਹੈ। ਇਸ ਲਈ ਇਹਨਾਂ ਦੇ ਜਿਹੜੀ ਖਿਲਾਫ ਹੈ ਸਖਤ ਹੈ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂ ਕਰਕੇ ਇਹ ਸਾਰਾ ਕੁਝ ਜਾਣਬੁੱਝ ਕੇ ਕਰ ਰਹੇ ਨੇ, ਇੱਕ ਸ਼ੋਬਾਜ਼ੀ ਦੇ ਲਈ ਜਾਣਬੁੱਝ ਕੇ ਕਰ ਰਹੇ ਨੇ।